ਨਉ ਖੰਡ ਪ੍ਰਿਥਮੀ ਫਿਰੈ ਚਿਰੁ ਜੀਵੈ, ਮਹਾ ਉਦਾਸ ਤਪੀਸਰੁ ਥੀਵੈ। ਅਗਨ ਮਾਹਿ ਹੋਮਤ ਪ੍ਰਾਨ, ਕਨਕ ਅਸੁ ਹੈਵਰ ਭੂਮੁ ਦਾਨ। ਨਿਉਲੀ ਕਰਮ ਕਰੈ ਬਹੁ ਆਸਨ, ਜੈਨ ਮਾਰਗ ਸੰਜਮ ਅਤਿ ਸਾਧਨ। ਨਿਮਖ ਨਿਮਖ ਕਰ ਸਰੀਰ ਕਟਾਵੈ, ਤਉ ਵੀ ਹਉਮੈ ਮੈਲੁ ਨ ਜਾਵੈ। ਹਰਿ ਕੇ ਨਾਮ ਸਮਸਰ ਕਛੁ ਨਾਹਿ, ਨਾਨਕ ਗੁਰਮੁਖ ਨਾਮ ਜਪਤ ਗਤ ਪਾਹੇ। ਹਰਿ ਕੇ ਨਾਮ ਸਮਸਰ ਕਛੁ ਨਾਹਿ, ਨਾਨਕ ਗੁਰਮੁਖ ਨਾਮ ਜਪਤ ਗਤ ਪਾਹੇ। ਨਉ ਖੰਡ ਪ੍ਰਿਥਮੀ ਫਿਰੈ ਚਿਰ ਜੀਵੈ, ਮਹਾ ਉਦਾਸ ਤਪੀਸਰੁ ਥੀਵੈ। ਅਗਨ ਮਾਹਿ ਹੋਮਤ ਪ੍ਰਾਨ, ਕਨਕ ਅਸੁ ਹੈਵਰ ਭੂਮੁ ਦਾਨ। ਨਿਉਲੀ ਕਰਮ ਕਰੈ ਬਹੁ ਆਸਨ, ਜੈਨ ਮਾਰਗ ਸੰਜਮ ਅਤਿ ਸਾਧਨ। ਨਿਮਖ ਨਿਮਖ ਕਰ ਸਰੀਰ ਕਟਾਵੈ, ਤਉ ਵੀ ਹਉਮੈ ਮੈਲੁ ਨ ਜਾਵੈ। ਹਰਿ ਕੇ ਨਾਮ ਸਮਸਰ ਕਛ ਨਾਹਿ, ਨਾਨਕ ਗੁਰਮੁਖ ਨਾਮ ਜਪਤ ਗਤ ਪਾਹੇ। ਹਰਿ ਕੇ ਨਾਮ ਸਮਸਰ ਕਛ ਨਾਹਿ, ਨਾਨਕ ਗੁਰਮੁਖ ਨਾਮ ਜਪਤ ਗਤ ਪਾਹੇ। ਹਰਿ ਕੇ ਨਾਮ ਸਮਸਰ ਕਛ ਨਾਹਿ, ਨਾਨਕ ਗੁਰਮੁਖ ਨਾਮ ਜਪਤ ਗਤ ਪਾਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਕੀਰਤਨ ਕਥਾ ਦੀ ਇਸ ਲੜੀ ਵਿੱਚ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ। ਹਰੀ ਜਸ ਗਾਇਨ ਕਰਦੇ ਹੋਏ, ਹਰੀ ਨਾਮ ਗੁਣ ਗਾਇਨ ਕਰਦੇ ਹੋਏ ਗੁਰੂ ਜੀ ਉਪਦੇਸ਼ ਕਰਦੇ ਹਨ, ਨੌ ਖੰਡ ਪ੍ਰਿਥਮੀ ਫਿਰੈ ਚਿਰ ਜੀਵੇ, ਮਹਾ ਉਦਾਸ ਤਪੀਸਰ ਥੀਵੇ। ਜੇ ਕੋਈ ਸਾਰੀ ਧਰਤੀ ਦਾ ਭ੍ਰਮਣ ਵੀ ਕਰ ਲਵੇ ਤੇ ਸੰਨਿਆਸ ਲੈ ਲਵੇ, ਇੱਕਦਮ ਮਹਾ ਸੰਨਿਆਸ ਜਿਹਨੂੰ ਕਹਿੰਦੇ ਆ, ਇੱਕਦਮ ਇਕਾਂਤਵਾਸ, ਪਰ ਹੰਕਾਰ ਨਹੀਂ ਨਾ ਜਾਂਦਾ। ਅਗਨ ਮਾਹਿ ਹੋਮਤ ਪ੍ਰਾਣ, ਜਦੋਂ ਹੋਮ ਯੱਗ ਹੁੰਦਾ ਨਾ, ਉਹਦੇ ਵਿੱਚ ਕੀ ਕੀ ਕੁਛ ਸਮੱਗਰੀ ਪਾਉਂਦੇ ਹਨ, ਪਰ ਜੇ ਇਹੋ ਜਿਹੇ ਹੋਮ ਦੇ ਵਿੱਚ ਉਹ ਅਗਨ ਮਾਹਿ ਆਪਣੇ ਪ੍ਰਾਣ ਵੀ ਤਿਆਗ ਦੇਵੇ, ਤੇ ਸੋਨਾ, ਘੋੜੇ, ਹਾਥੀ, ਜ਼ਮੀਨ ਜਾਇਦਾਦ ਕਹਿ ਲਓ, ਇਹ ਸਾਰਾ ਦਾਨ ਵੀ ਕਰ ਦੇਵੇ, ਹੰਕਾਰ ਨਹੀਂ ਜਾਂਦਾ। ਜਾਂ ਫਿਰ ਇਹੋ ਜਿਹੇ ਜੋਗ ਕਰੇ, ਨਿਉਲੀ ਕਰਮ ਕਰੇ ਬਹੁ ਆਸਨ, ਕਿਹੋ ਜਿਹੇ ਕਿਹੋ ਜਿਹੇ ਆਸਨ ਹੁੰਦੇ ਨੇ, ਢਿੱਡ ਨੂੰ ਕਿਵੇਂ ਕਿਵੇਂ ਘੁਮਾਉਂਦੇ, ਔਖੇ ਤੋਂ ਔਖਾ ਹੁੰਦਾ। ਜਾਂ ਫਿਰ ਜੈਨ ਮਾਰਗ, ਜੈਨ ਮਾਰਗ ਬੜਾ ਕਠਿਨ ਹੈ, ਕਰਦੇ ਨੇ ਬਹੁਤ ਲੋਕ। ਸੰਯਮ ਅਤਿ ਸਾਧਨ, ਕਿੰਨਾ ਕਿੰਨਾ ਸੰਯਮ ਕਰਦੇ ਨੇ ਸਰੀਰ ਦਾ। ਤੇ ਜੇ ਨਿਮਖ ਨਿਮਖ ਕਰ ਸਰੀਰ ਕਟਾਵੇ, ਥੋੜਾ ਥੋੜਾ ਕਰਕੇ ਸਰੀਰ ਵੀ ਕਟਾਵੇ ਨਾ, ਤੋ ਵੀ ਹਉਮੈ ਮੈਲ ਨਾ ਜਾਵੇ। ਗੱਲ ਤਾਂ ਇਹ ਹੈ ਕਿ ਨਾ ਹੰਕਾਰ ਜਾਵੇ ਤਾਂ ਗੱਲ ਬਣੇ, ਕਿਉਂਕਿ ਪ੍ਰਭੂ ਦੇ ਨਾਮ ਦਾ, ਭਗਤੀ ਦਾ ਹੰਕਾਰ ਦੇ ਨਾਲ ਸਿੱਧਾ ਟਾਕਰਾ। ਜਿੱਥੇ ਹੰਕਾਰ ਹੈ ਉੱਥੇ ਭਗਤੀ ਕਦੇ ਵੀ ਨਹੀਂ ਆਉਂਦੀ। ਇਹ ਐਨੇ ਔਖੇ ਤੇ ਔਖੇ ਕੰਮ ਆਪਾਂ ਕਰ ਲੈਂਦੇ ਹਾਂ, ਹੰਕਾਰ ਦੀ ਮੈਲ ਧੁੱਪਦੀ ਨਹੀਂ, ਤੇ ਫਿਰ ਗਤ ਕਿੱਦਾਂ ਹੋਏਗੀ? ਬਾਬਾ ਜੀ ਹੁਕਮ ਕਰਦੇ ਨੇ, ਹਰ ਕੇ ਨਾਮ ਸਮਸਰ ਕਛ ਨਾਹਿ। ਦ્વੈਤ ਦੂਰ ਕਰਕੇ, ਦ્વੈਤ ਦੀ ਮੈਲ ਤਿਆਗ ਕਰਕੇ, ਸਾਰੇ ਹੰਕਾਰ ਨੂੰ ਪਾਸੇ ਰੱਖ ਕਰਕੇ ਜਦੋਂ ਆਤਮਾ ਪ੍ਰਮਾਤਮਾ ਦੇ ਨਾਲ ਲੀਨ ਹੁੰਦੀ ਹੈ ਨਾ, ਪ੍ਰਭੂ ਦਾ ਨਾਮ ਲੈਂਦੀ ਹੈ, ਬਸ ਉਸੇ 'ਚ ਹੀ ਸਾਰੀ ਬਰਕਤ ਹੈ। ਹਰ ਕੇ ਨਾਮ ਸਮਸਰ ਕਛ ਨਾਹਿ, ਇਹਦੇ ਬਰਾਬਰ ਕੁਛ ਨਹੀਂ। ਜਦੋਂ ਪ੍ਰੇਮ ਭਾਵਨਾ ਨਾਲ ਆਪਾਂ ਆਪਣੇ ਪ੍ਰਭੂ ਦਾ ਨਾਮ ਲੈਂਦੇ ਹਾਂ, ਨਾਨਕ ਗੁਰਮੁਖ ਨਾਮ ਜਪਤ ਗਤ ਪਾਏ। ਆਪਣੀ ਆਤਮਾ ਦੀ ਤਰੱਕੀ ਉਦੋਂ ਹੀ ਹੋਣੀ ਹੈ ਜਦੋਂ ਆਪਾਂ ਗੁਰੂ ਦੀ ਸ਼ਰਨ ਵਿੱਚ ਆ ਕੇ ਪ੍ਰਭੂ ਦੇ ਨਾਮ ਦਾ ਜਾਪ ਕਰਦੇ ਹਨ, ਤੇ ਉਦੋਂ ਆਪਣੀ ਆਤਮਾ ਪਰਮਾਤਮਾ ਨਾਲ ਇੱਕ ਹੁੰਦੀ ਹੈ ਤੇ ਉਹੀ ਆਪਣੀ ਗਤੀ ਹੈ। ਇਸ ਤਰ੍ਹਾਂ ਆਪਣੇ ਗੁਰੂਦੇਵ ਆਪਾਂ ਨੂੰ ਉਪਦੇਸ਼ ਕਰਦੇ ਹਨ। ਹੋਈਆਂ ਗਲਤੀਆਂ ਲਈ ਦਾਸ ਖਿਮਾ ਦਾ ਜਾਚਕ ਹੈ। ਅਰਦਾਸ ਕਰਿਓ ਕਿ ਇਹ ਕੀਰਤਨ ਕਥਾ ਦੀ ਲੜੀ ਅੱਗੇ ਵੀ ਇਸੇ ਤਰ੍ਹਾਂ ਚੱਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।